आपका नाम क्या है जी?
Sunil Goyal.
आप कहाँ के रहने वाले हो?
ਲੰਗ ਬਾਜ਼ਾਰ, ਪਟਿਆਲਾ।
आपके साथ क्या हादसा हुआ था जी और कब हुआ था?
ਇਹ ਵਾਕਿਆ ਹੈ ਅੰਦਾਜ਼ਾ ਸਮਝੋ 4 ਤਰੀਕ ਸੀਗੀ, ਪੰਜਵਾਂ ਮਹੀਨਾ, ਸੰਨ 2025, ਸ਼ਾਮ ਨੂੰ ਅੰਦਾਜ਼ਾ 9:30 ਤੋਂ 10 ਦੇ ਵਿੱਚ ਦਾ ਟਾਈਮ ਸੀ।
ਠੀਕ ਹੈ।
ਤੇ ਮੇਰੇ ਮਦਰ ਦਾ ਆਪਰੇਟ ਹੋਇਆ ਸੀ ਅੱਖਾਂ ਦਾ। ਸਾਡੇ ਘਰ ਦੇ ਸਾਹਮਣੇ ਮੁੰਡਾ ਵਿਸ਼ੂ ਵਿਸ਼ੂ ਹੈ।
ਹਾਂਜੀ।
ਤੇ ਉਹਦੇ ਨਾਲ ਇੱਕ ਉਹਦਾ ਦੋਸਤ ਸੀਗਾ ਪਾਰਥ, ਬੁਲਟ ਦੇ ਮੋਟਰਸਾਈਕਲ ਦੇ ਪਟਾਕੇ ਮਾਰਦੇ ਸੀ। ਮੈਂ ਉਹਨਾਂ ਨੂੰ ਰੋਕਿਆ, ਮੈਂ ਕਿਹਾ ਬੇਟਾ, ਮੈਂ ਕਿਹਾ ਮੁਹੱਲੇ 'ਚ ਆਪਾਂ ਇਹ ਕੰਮ ਕਰਦੇ ਚੰਗੇ ਨਹੀਂ ਲੱਗਦੇ, ਵੀ ਬਾਹਰ ਜਾ ਕੇ ਕਰ ਲਓ। ਇੱਕ ਬੰਦਾ ਘਰ 'ਚ ਬਿਮਾਰ ਹੈ ਤੇ ਇਸ ਤਰ੍ਹਾਂ ਵੀ ਅੱਛਾ ਨਹੀਂ ਲੱਗਦਾ।
ਠੀਕ ਹੈ।
ਇੰਨੇ ਜੀ ਇਹਨਾਂ ਦੇ ਚਾਚਾ, ਇਹਦਾ ਫਾਦਰ, ਇਹਦਾ ਦੋਸਤ, ਆਪ ਚਾਰੋਂ ਬੰਦੇ ਮੈਨੂੰ ਮਾਰਨ ਕੁੱਟਣ ਲੱਗ ਗਏ। ਮੇਰਾ ਬੇਟਾ ਛਡਾਉਣ ਆਇਆ ਤੇ ਉਹਨੂੰ ਵੀ ਲੱਗ ਗਏ। ਮੇਰੇ ਬੇਟੇ ਦੀਆਂ ਨੱਕ ਦੀਆਂ ਦੋਨੋਂ ਹੱਡੀਆਂ ਫ੍ਰੈਕਚਰ ਹੈ, ਮੇਰੇ ਮੂੰਹ ਦੇ ਉੱਤੇ, ਮਾਊਥ 'ਤੇ ਮੇਰੇ ਚਾਰ ਫ੍ਰੈਕਚਰ ਹੈ ਔਰ ਮੇਰਾ ਇੱਕ ਦੰਦ ਵੀ ਤਿੜਿਆ ਹੋਇਆ ਹੈ। ਤੇ ਪੁਲਿਸ ਨੇ ਜਿਹੜੀ ਕਾਰਵਾਈ, ਉਸ ਤੋਂ ਬਾਅਦ ਅਸੀਂ ਥਾਣੇ ਗਏ ਕੋਤਵਾਲੀ, ਉਹ ਕਹਿੰਦੇ ਜੀ ਜਾ ਕੇ ਹਸਪੀਟਲ ਦਾਖਲ ਹੋ ਜਾਓ। ਸਾਡੇ ਬਲੀਡਿੰਗ ਨੱਕਾਂ 'ਚੋਂ ਦੋਨਾਂ ਦੇ ਬੁਰੀ ਹਾਲਤ ਨਾਲ ਚੋਰੀ ਸੀ। ਕੱਪੜੇ ਸਾਡੇ ਗੱਚੋ ਗੱਚ, ਮੋਬਾਈਲ ਸਾਡੇ ਗਿਰ ਗਏ ਲੜਾਈ 'ਚ, ਚੈਨੀਆਂ ਸਾਡੀਆਂ ਟੁੱਟ ਗਈਆਂ ਦੋਨਾਂ ਦੀਆਂ, ਇਹਨਾਂ ਨੇ ਤੋੜੀਆਂ, ਮਤਲਬ ਜਦੋਂ ਖਿੱਚ ਮਾਰੀ ਇਹਨਾਂ ਨੇ, ਕਿਸ ਨੀਅਤ ਨਾਲ ਕਰੀ ਹੈ ਉਹ ਇਹਨਾਂ ਨੂੰ ਪਤਾ ਹੈ। ਸਾਡੇ ਮੋਬਾਈਲ ਵੀ ਸਾਨੂੰ ਰਾਤ ਨੂੰ ਜਾ ਕੇ ਅੰਦਾਜ਼ਾ 1 ਵਜੇ ਤੋਂ ਬਾਅਦ ਲੱਭੇ ਮੇਰੀ ਡਾਟਰ ਇਨ ਲਾ ਨੂੰ।
ਠੀਕ ਹੈ।
ਉਹ ਵੀ ਜਦੋਂ ਮੇਰੇ ਧਿਆਨ ਆਇਆ ਵੀ ਮੇਰੇ ਮੋਬਾਈਲ ਗਿਰ ਗਏ, ਤਾਂ ਉਹ ਬੇਟੇ ਦਾ ਪਤਾ ਲੱਗਿਆ ਉਹਦਾ ਵੀ ਨਹੀਂ ਹੈ। ਦੋਨਾਂ ਦੇ ਮੋਬਾਈਲ ਉੱਥੋਂ ਹਨੇਰੇ 'ਚ ਲੱਭੇ।
जो ये हादसा हुआ उसमें कितने लोग शामिल थे जिन्होंने आपके बेटे और आप पर हमला किया?
ਇਹ ਚਾਰ ਲੋਕ ਸੀਗੇ ਜੀ, ਵਿਸ਼ੂ ਦਾ ਫਾਦਰ, ਵਿਸ਼ੂ ਦਾ ਚਾਚਾ, ਵਿਸ਼ੂ ਆਪ, ਇਹਦਾ ਦੋਸਤ ਪਾਰਥ।
कौन से हॉस्पिटल में आप एडमिट हुए थे?
ਕਿ ਐਮਰਜੈਂਸੀ ਇਸ 'ਚ ਆਪਣਾ ਅਮਰ ਹਸਪੀਟਲ 'ਚ ਐਡਮਿਟ ਹੋਏ। ਫਿਰ ਰਜਿੰਦਰਾ ਦਾ ਅਸੀਂ ਮਰ ਜਾਂਦੇ, ਸਾਡੀ ਜੋ ਹਾਲਤ ਸੀ ਬਲੀਡਿੰਗ ਦੀ ਦੋਨਾਂ ਦੀ, ਦੋਨਾਂ ਦੇ ਬਲੀਡਿੰਗ ਐਨ ਚੋਰੀ ਦੀ, ਕੱਪੜੇ ਗੱਚੋ ਗੱਚ ਭਰੇ ਪਏ ਸੀ।
ਠੀਕ ਹੈ। ਠੀਕ ਹੈ।
ਪੁਲਿਸ ਨੇ ਵੀ ਸਾਡਾ ਕੋਈ ਸਾਥ ਨਹੀਂ ਦਿੱਤਾ। ਉਹ ਤੋਂ ਅਗਲੇ ਦਿਨ ਆ ਕੇ ਸਵੇਰੇ ਸਾਡੇ ਤੋਂ ਬਿਆਨ ਲੈ ਕੇ ਚਲੇ ਗਏ। ਉਹ ਤੋਂ ਬਾਅਦ ਉਲਟਾ ਕਹਿੰਦੇ ਵੀ ਤੁਸੀਂ ਉਹਨਾਂ ਤੇ ਮਾਰ ਕੁੱਟ ਕਰੀ ਹੈ ਨਾਲ, ਜਦ ਕਿ ਅਸੀਂ ਉਹਨਾਂ ਦੇ ਹੱਥ ਨਹੀਂ ਲਾਇਆ, ਕੁਛ ਨਹੀਂ ਕਰਿਆ। ਸਾਨੂੰ ਉਹ ਕਹਿ ਰਹੇ ਵੀ ਤੁਸੀਂ ਮਾਰ ਕੁੱਟ ਕਰੀ ਹੈ।
आपको आए हुए पुलिस वालों के नाम मालूम है क्या?
ਉਹ ASI Balwinder Singh ਹੈ, ਜਿਹੜਾ ਜ਼ਿੰਮੇਵਾਰ ਬੰਦਾ ਸੀ।
ਹਾਂਜੀ। ਹਾਂਜੀ।
ਉਹ ਆਇਆ ਸੀ ਮੌਕੇ ਤੇ, ਉਹਦੇ ਨਾਲ ਇੱਕ ਹੋਰ ਥਾਣੇਦਾਰ ਹੈ ਸੁਖਵਿੰਦਰ। ਸੁਖਵਿੰਦਰ। ਇਹਨਾਂ ਨੇ ਕੋਈ ਮਤਲਬ ਹਜੇ ਤੱਕ, ਜਦ ਮੈਂ SSP ਸਾਹਿਬ ਨੂੰ ਵੀ ਪੇਸ਼ ਹੋ ਲਿਆ, ਉੱਥੇ ਵੀ ਕੋਈ ਮੇਰੀ ਸੁਣਵਾਈ ਨਹੀਂ ਹੋਈ ਹਜੇ ਤੱਕ। FIR ਕਰੀ ਹੈ, ਉਹਨਾਂ ਤੇ ਵੀ ਕਰਤੀ, ਮੇਰੇ ਤੇ ਵੀ ਕਰਤੀ। ਮੇਰੇ ਤੇ ਕਾਹਦੀ ਕਰੀ ਹੈ? ਮੈਂ ਜਦ ਦੋਸ਼ੀ ਓ ਨਹੀਂ ਆ, ਤਾਂ ਮੇਰੇ ਤੇ FIR।
ਹਾਂਜੀ।
ਮੈਂ ਇਹਨਾਂ ਨੂੰ ਕਹਿ ਰਿਹਾ ਡਾਕਟਰ ਦੀ ਓਪੀਨੀਅਨ ਲਓ, ਡਾਕਟਰ ਦੀ ਓਪੀਨੀਅਨ ਦੋਨਾਂ ਦੀ ਲਓ, ਮੇਰੀ ਵੀ ਲਓ, ਮੇਰੇ ਬੇਟੇ ਦੀ ਵੀ ਲਓ।
ਠੀਕ ਹੈ।
ਓਪੀਨੀਅਨ ਲੈ ਕੇ ਬਣਦੀ ਕਾਨੂੰਨੀ ਕਾਰਵਾਈ ਸਹੀ ਕਰੋ।
आप कह रहे हो कि जैसे उन्होंने आपको मारा तो आपके मुंह पे फ्रैक्चर है, तो इनके ऊपर कम से कम 26 का पर्चा होना चाहिए।
ਬਿਲਕੁਲ ਬਣਦਾ, ਇਹਨਾਂ ਨੇ ਬਣਾਇਆ ਨਹੀਂ ਜਾਣ ਕੇ ਪੁਲਿਸ ਨੇ।
आप कहना चाहते हो कि उन्होंने पैसे खा लिए?
ਕੁਝ ਵੀ ਕਹਿ ਲਓ, ਪ੍ਰੈਸ਼ਰ ਹੈ ਇਹਨਾਂ ਨੂੰ ਜਾਂ ਕੋਈ ਵੀ ਕਹਿ ਲਓ, ਮਨੀ।
ਜਦ ਕਿ ਸਾਡੀ ਬਣਦੀ ਕਾਨੂੰਨੀ ਕਾਰਵਾਈ, ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ। ਅਸੀਂ ਹੁਣ ਕੋਰਟ ਦਾ ਸਹਾਰਾ ਲਵਾਂਗੇ, ਹਾਈ ਕੋਰਟ ਜਾਵਾਂਗੇ। ਮੈਂ ਇਹਨਾਂ ਨੂੰ ਹਾਈ ਕੋਰਟ, ਸੁਪਰੀਮ ਕੋਰਟ ਤੱਕ ਲੈ ਕੇ ਜਾਊਂਗਾ ਇਸ ਕੇਸ ਨੂੰ, ਕਿਉਂਕਿ ਮੇਰੇ ਨਾਲ ਜਿਹੜਾ ਧੱਕਾ ਹੋਇਆ ਹੈ, ਮੈਂ ਕਿਸੇ ਨਾਲ ਅੱਜ ਤੱਕ ਲੜਿਆ ਨਹੀਂ, ਮਾਰਿਆ ਨਹੀਂ, ਕੁੱਟਿਆ ਨਹੀਂ। ਮੈਂ ਬਾਜ਼ਾਰ 'ਚ ਦੁਨੀਆ ਦੇ ਫੈਸਲੇ ਕਰਾਉਣਾ, ਇਹਨਾਂ ਨੇ ਮੇਰੇ ਤੇ ਹੱਥ ਚੱਕਿਆ। ਤੁਸੀਂ ਗੱਲ ਤਾਂ ਕਰੋ ਪਹਿਲਾਂ ਵੀ ਤੁਹਾਡੇ ਬੱਚੇ ਨੂੰ ਮੈਨੇ ਮਾਰਿਆ ਕੁੱਟਿਆ, ਤਾਂ ਤਾਂ ਤੁਸੀਂ ਮੇਰੇ ਤੇ ਹੱਥ ਚੱਕੋ। ਮੈਂ ਤਾਂ ਇੱਕ ਬੱਚਾ ਹੋਣ ਦੇ ਨਾਤੇ ਉਹਨੂੰ ਸਮਝਾ ਰਿਹਾ।
ਠੀਕ ਹੈ ਜੀ।
ਉਹ ਸਮਝਾਉਣ ਦੇ ਚੱਕਰ 'ਚ ਸਾਡਾ ਮਾਰਮ ਮਾਰ ਖੂਨਮ ਖੂਨ ਕਰਤੇ ਅਸੀਂ ਬਾਪ ਪੁੱਤ ਦੋਨੋਂ। ਇਹ ਸਾਨੂੰ ਮਾਰ ਦਿੰਦੇ ਜੇ ਅਸੀਂ ਨਾ ਭੱਜਦੇ। ਸਾਨੂੰ ਲੋਕਾਂ ਨੇ ਬਚਾਇਆ, ਲੋਕਾਂ ਨੇ ਕਹਿੰਦੇ, ਲੋਕਾਂ ਨੇ ਛੁਡਾਇਆ ਵੀ ਭੱਜ ਲਓ। ਕੈਮਰੇ ਇਹਨਾਂ ਦੇ ਘਰ ਲੱਗੇ ਹੋਏ ਆ, ਸਾਡੇ ਤਾਂ ਕੈਮਰੇ ਵੀ ਅਸੀਂ ਬਾਅਦ 'ਚ ਲਵਾਏ ਆ। ਇਹਨਾਂ ਦੇ ਕੈਮਰੇ ਚੈੱਕ ਕਰ ਲਓ ਵੀ ਕਿਹਨੇ ਮਾਰਕੁੱਟ ਕਰੀ ਹੈ।
ਠੀਕ ਹੈ।
ਪੁਲਿਸ ਉਹ ਵੀ ਨਹੀਂ ਸੁਣਦੀ। ਮਤਲਬ ਸਾਡੇ ਤੇ ਜਿਹੜੀ ਕਾਨੂੰਨੀ, ਇਹਨਾਂ ਦੇ ਤਾਂ ਕਿਸੇ ਦੇ ਫ੍ਰੈਕਚਰ ਵੀ ਨਹੀਂ, ਕੋਈ ਖੂਨ ਨਹੀਂ। ਅਸੀਂ ਕਹਿ ਰਹੇ ਹਾਂ ਸਾਡੇ ਖੂਨ ਦੇ ਭਰੇ ਹੋਏ ਕੱਪੜੇ ਹਸਪੀਟਲ 'ਚ ਐਡਮਿਟ ਹੈ, ਉੱਥੇ ਜਮ੍ਹਾਂ ਹੈ।
ये वाकया कौन सी तारीख के नज़दीक हुआ था?
4 ਤਰੀਕ, ਮਹੀਨਾ ਪੰਜਵਾਂ, ਸੰਨ 2025, ਸ਼ਾਮ ਨੂੰ ਅੰਦਾਜ਼ਾ 9:30 ਔਰ 10 ਦੇ ਵਿੱਚ ਦਾ ਟਾਈਮ ਸੀ।
ਠੀਕ ਹੈ। ਠੀਕ ਹੈ।
ਮੈਂ ਤਾਂ ਹੁਣ ਤੱਕ ਡਾਕਟਰਾਂ ਦੇ ਚੈੱਕਅਪ ਕਰਾ ਰਿਹਾ।
ਠੀਕ ਹੈ।
ਮੇਰੀ ਹੁਣ ਤੱਕ ਡਾਕਟਰਾਂ ਦੇ ਚੈੱਕਅਪ ਹੋ ਰਿਹਾ ਮੇਰਾ। ਹੁਣ ਵੀ ਮੈਨੂੰ ਡਾਕਟਰ ਦੇ 20 ਦਿਨ ਬਾਅਦ ਬੁਲਾਇਆ ਹੋਇਆ।
ਠੀਕ ਹੈ।
ਮੈਂ ਜਾਨਾ ਡਾਕਟਰ ਦੇ ਚੈੱਕ ਕਰਾ ਕੇ ਆਉਣਾ।
बेटे को कहाँ चोट लगी?
ਬੇਟੇ ਦੇ ਨੱਕ ਦੀਆਂ ਦੋਨੋਂ ਹੱਡੀਆਂ ਫ੍ਰੈਕਚਰ ਹੈ, ਆਪਰੇਟ ਹੋਇਆ ਵਾ ਹਸਪੀਟਲ 'ਚ ਉਹਦਾ। ਘੱਟੋ ਘੱਟ 4.5-5 ਘੰਟੇ ਆਕਸੀਜਨ ਚੱਲੀ ਹੈ ਉਹਦੀ।
आपके मुताबिक पुलिस द्वारा कार्रवाई नहीं हुई?
ਪੁਲਿਸ ਐਸਐਸਪੀ ਤੱਕ ਪੇਸ਼ ਹੋ ਲਿਆ ਜੀ। ਕਿਆ ਪਤਾ ਕੀ ਪ੍ਰੈਸ਼ਰ ਹੈ ਇਹਨਾਂ ਦਾ। ਅਸੀਂ ਤਾਂ ਦੇਖੀ ਜਾ ਰਹੇ ਹਾਂ, ਅਸੀਂ ਕੋਰਟ ਦਾ ਸਹਾਰਾ ਲੈ ਰਹੇ ਹਾਂ ਹੁਣ। ਅਸੀਂ ਤਾਂ Supreme Court, DGP Punjab, CM, Governor, Home Ministry ਤੱਕ, ਦਿੱਲੀ ਤੱਕ ਜਾਣਾ ਪਿਆ, ਮੈਂ ਉਹ ਵੀ ਜਾਊਂਗਾ। ਇਹ 'ਚ ਮੋਹਿਤ, ਮੋਹਿਤ ਦਾ ਬੇਟਾ ਵਿਸ਼ੂ, ਉਹਦਾ ਮੋਹਿਤ ਦਾ ਭਰਾ ਵਿੱਕੀ, ਇੱਕ ਜਿਹੜਾ ਵਿਸ਼ੂ ਦਾ ਦੋਸਤ ਹੈ ਪਾਰਥ, ਇਹ ਚਾਰ ਬੰਦੇ ਥੇ ਜਿਨ੍ਹਾਂ ਨੇ ਸਾਡੇ ਨਾਲ ਪੂਰੀ ਦੱਬ ਕੇ ਕੁੱਟਮਾਰ ਕਰੀ ਹੈ। ਮਤਲਬ ਉਸ ਤੋਂ ਬਾਅਦ ਵੀ ਮੁਹੱਲੇ 'ਚ ਐਂ ਦਿਖਾਉਂਦੇ ਹਾਂ ਵੀ ਅਸੀਂ ਬਹੁਤ ਬੜਾ ਕਾਂਡ ਕਰਤਾ। ਉਸ ਤੋਂ ਬਾਅਦ ਮੈਂ ਪੁਲਿਸ 'ਚ ਥਾਣੇ ਗਿਆ ਕੋਤਵਾਲੀ, ਖੂਨ ਚੋ ਰਿਹਾ, ਮੇਰੀ ਇੰਟਰਵਿਊ ਲਿੱਤੀ ਪੁਲਿਸ ਵਾਲਿਆਂ ਨੇ ਵੀ ਤੁਸੀਂ ਕਹਿੰਦੇ ਜਾ ਕੇ ਹਸਪਤਾਲ ਦਾਖਲ ਹੋ ਜਾਓ। ਮੈਂ ਹਸਪੀਟਲ ਅਮਰ 'ਚ ਹੀ ਦਾਖਲ ਹੋਣਾ ਸੀ, ਕਿਉਂਕਿ ਮੈਂ ਤਾਂ ਹਾਲਤ ਮਾੜੀ ਸੀ ਦੋਨਾਂ ਦੀ, ਬਾਪ ਮੇਰੇ ਬੇਟੇ ਦੀ ਵੀ, ਮੇਰੀ ਵੀ, ਕਿਉਂਕਿ ਖੂਨ ਇੰਨਾ ਚੋ ਰਿਹਾ ਸੀ ਦੋਨਾਂ ਦੇ ਨੱਕਾਂ 'ਚੋਂ, ਮੂੰਹ 'ਚੋਂ, ਵੀ ਅਸੀਂ ਬਚ ਨਹੀਂ ਸਕਦੇ ਤੇ। ਉਸ ਤੋਂ ਬਾਅਦ ਅਸੀਂ ਐਸਐਸਪੀ ਸਾਹਿਬ ਨੂੰ ਵੀ ਮਿਲੇ, ਪਰ ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਹੁਣ ਮੈਂ ਨੈਣਾ ਦੇਵੀ ਲੰਗਰ ਤੋਂ ਫ੍ਰੀ ਹੋ ਗਿਆ। ਹੁਣ ਮੈਂ ਇਸ ਕੰਮ ਦੇ ਉੱਤੇ ਹੀ ਲੱਗਾਂਗਾ, ਜਿਹੜਾ ਕਿ ਡੀਜੀਪੀ ਤੱਕ ਜਾਣਾ ਪਿਆ, ਸੀਐਮ ਸਾਹਿਬ ਨੂੰ ਵੀ ਪੇਸ਼ ਹੋਣਾ ਪਿਆ, ਗਵਰਨਰ ਸਾਹਿਬ ਨੂੰ ਵੀ ਪੇਸ਼ ਹੋਣਾ ਪਿਆ, ਐਂਡ ਸੀਬੀਆਈ 'ਚ ਐਪਲੀਕੇਸ਼ਨ ਦਊਂਗਾ, ਐਂਡ ਜਿਵੇਂ ਕਰਨਲ ਬਾਠ ਨੇ ਦਿੱਤੀ ਹੈ, ਉਸ ਤਰੀਕੇ ਨਾਲ ਮੈਂ ਚੱਲੂੰਗਾ। ਹੁਣ ਮੈਂ ਸੀਬੀਆਈ ਨੂੰ ਵੀ ਲੈਟਰ ਲਿਖਾਂਗਾ, ਗ੍ਰਹਿ ਮੰਤਰਾਲੇ ਦਿੱਲੀ ਵੀ ਲਿਖਾਂਗਾ ਮੈਂ।
ਠੀਕ ਹੈ।
ਮੈਂ ਹੁਣ ਇਸ ਕੰਮ ਤੇ ਹੀ ਹਾਂ, ਵਕੀਲ ਸਾਹਿਬ ਮੇਰੇ ਘਰੇ ਵੀ ਹੈ, ਸਾਰੇ ਕਿਤੇ ਲੈਟਰਾਂ ਕੱਢ ਕੇ ਮੈਂ ਹਰ ਜਗ੍ਹਾ ਜੇ ਕਿਤੇ ਐਫੀਡੇਵਿਟ ਵੀ ਲਾਣਾ ਪਿਆ, ਮੈਂ ਉਹ ਵੀ ਲਾਵਾਂਗਾ।